ਰੂਪਨਗਰ ਦੇ ਪ੍ਰਤਾਪ ਬਾਜ਼ਾਰ ਦੇ ਵਿੱਚ ਸਥਿਤ ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਦਾ ਨਾਮ ਬਦਲ ਕੇ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ ਰਾਏ ਸਰਕਾਰੀ ਪ੍ਰਾਇਮਰੀ ਸਕੂਲ ਰੱਖਣ ਦੀ ਪੰਜਾਬ ਸਰਕਾਰ ਦੇ ਵੱਲੋਂ ਪ੍ਰਵਾਨਗੀ ਮਿਲਣ ਤੋਂ ਬਾਅਦ ਅੱਜ ਲਾਲਾ ਲਾਜਪਤ ਰਾਏ ਦੇ ਜਨਮ ਦਿਨ ਦੇ ਮੌਕੇ ਸਕੂਲ ਦਾ ਨਾਮ ਬਦਲ ਕੇ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ ਰਾਏ ਸਰਕਾਰੀ ਪ੍ਰਾਇਮਰੀ ਸਕੂਲ ਰੱਖਿਆ ਗਿਆ ਹੈ। ਇਸ ਮੌਕੇ ਇੱਕ ਸਾਦਾ ਸਮਾਗਮ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਦੀ ਹਾਜ਼ਰੀ ਦੇ ਵਿੱਚ ਹੋਇਆ ਅਤੇ ਐਡਵੋਕੇਟ ਦਿਨੇਸ਼ ਚੱਢਾ ਨੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਸਕੂਲ ਦੇ ਨਾਮ ਬਦਲਣ ਦੀ ਭੇਜੀ ਗਈ ਪ੍ਰਪੋਜ਼ਲ ਨੂੰ ਪੰਜਾਬ ਸਰਕਾਰ ਨੇ ਮਨਜ਼ੂਰ ਕੀਤਾ ਹੈ, ਜਿਸ ਸਦਕਾ ਹੁਣ ਰੂਪਨਗਰ ਸ਼ਹਿਰ ਵਿੱਚ ਲਾਲਾ ਲਾਜਪਤ ਰਾਏ ਜੀ ਦੇ ਜੀਵਨ ਦਾ ਇਤਿਹਾਸ ਸਦਾ ਲਈ ਇਸ ਸਕੂਲ ਦੇ ਰਾਹੀਂ ਜੀਵਤ ਰਹੇਗਾ। ਇਸ ਮੌਕੇ ਹਲਕਾ ਵਿਧਾਇਕ ਦਿਨੇਸ਼ ਚੱਢਾ ਨੇ ਦੱਸਿਆ ਕਿ ਮਹਾਨ ਦੇਸ਼ ਭਗਤ ਲਾਲਾ ਲਾਜਪਤ ਰਾਏ ਜੀ ਇਸ ਸਕੂਲ ਦੇ ਵਿੱਚ ਛੇਵੀਂ ਜਮਾਤ ਤੱਕ ਪੜ੍ਹੇ ਸਨ।
ਬਹੁਤ ਵੱਡਾ ਖੋਇਆ ਹੋਇਆ, ਖੁੱਸਿਆ ਹੋਇਆ ਇਤਿਹਾਸ ਹੈ ਜਿਹੜਾ ਉਹ ਵਾਪਸ ਮਿਲ ਰਿਹਾ, ਕਿਉਂਕਿ ਲਾਲਾ ਲਾਜਪਤ ਰਾਏ ਜੀ ਦਾ ਭਾਰਤ ਦੇ ਇਤਿਹਾਸ ਦੇ ਵਿੱਚ, ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਇਤਿਹਾਸ ਦੇ ਵਿੱਚ ਜਿੱਡਾ ਵੱਡਾ ਯੋਗਦਾਨ ਹੈ, ਉਹਦੀ ਕੋਈ ਹੋਰ ਮਿਸਾਲ ਨਹੀਂ ਹੈ। ਔਰ ਇਹ ਰੋਪੜ ਸ਼ਹਿਰ ਵਾਸਤੇ ਮਾਣ ਵਾਲੀ ਗੱਲ ਹੈ ਕਿ ਲਾਲਾ ਲਾਜਪਤ ਰਾਏ ਜੀ ਨੇ ਆਪਣੀ ਛੇਵੀਂ ਜਮਾਤ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਰੋਪੜ ਸ਼ਹਿਰ ਦੇ ਵਿੱਚ ਕੀਤੀ ਹੈ, ਰੋਪੜ ਸ਼ਹਿਰ ਦੇ ਇਸ ਸਕੂਲ ਦੇ ਵਿੱਚ ਕੀਤੀ ਹੈ। ਔਰ ਇਹ ਗੱਲ ਜਿਹੜੀ ਅੱਜ ਤੱਕ ਇਤਿਹਾਸ ਦੇ ਵਿੱਚ ਆ ਨਹੀਂ ਸਕੀ। ਜਦੋਂ ਅਸੀਂ ਗੂਗਲ ਕਰਦੇ ਹਾਂ, ਉੱਥੇ ਇਹ ਤਾਂ ਆ ਜਾਂਦਾ ਕਿ ਲਾਲਾ ਲਾਜਪਤ ਰਾਏ ਜੀ ਦਾ ਜਨਮ ਕਿੱਥੇ ਹੋਇਆ, ਪਰ ਉੱਥੇ ਇਹ ਨਹੀਂ ਆਉਂਦਾ ਕਿ ਲਾਲਾ ਲਾਜਪਤ ਰਾਏ ਜੀ ਨੇ ਆਪਣੀ ਛੇਵੀਂ ਕਲਾਸ ਤੱਕ ਦੀ ਜਿਹੜੀ ਪ੍ਰਾਇਮਰੀ ਤੱਕ ਦੀ ਪੜ੍ਹਾਈ ਹੈ ਉਹ ਕਿੱਥੇ ਕੀਤੀ ਹੈ। ਇਹ ਚੀਜ਼ ਜਿਹੜੀ ਅੱਜ ਤੱਕ ਇਤਿਹਾਸ ਤੋਂ ਬਾਹਰ ਰਹੀ ਹੈ, ਉਹਦੇ ਕੋਈ ਵੀ ਕਾਰਨ ਰਹੇ ਹੋਣ, ਪਰ ਅੱਜ ਉਹ ਚੀਜ਼ ਜਿਹੜੀ ਵਾਪਸ ਰੋਪੜ ਨੂੰ ਮਿਲਣ ਜਾ ਰਹੀ ਹੈ। ਹੁਣ ਜਦੋਂ ਵੀ ਲਾਲਾ ਲਾਜਪਤ ਰਾਏ ਜੀ ਦਾ ਜ਼ਿਕਰ ਦੁਨੀਆ ਦੇ ਵਿੱਚ ਜਿੱਥੇ ਵੀ ਹੋਇਆ ਕਰੇਗਾ, ਉੱਥੇ ਰੋਪੜ ਦਾ ਨਾਂ ਨਾਲ ਆਇਆ ਕਰੇਗਾ ਕਿ ਰੋਪੜ ਦੇ ਵਿੱਚ ਲਾਲਾ ਲਾਜਪਤ ਰਾਏ ਜੀ ਨੇ ਰੋਪੜ ਦੇ ਇਸ ਸਕੂਲ ਦੇ ਵਿੱਚ ਛੇਵੀਂ ਕਲਾਸ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਕੀਤੀ ਹੈ। ਕਿਉਂਕਿ ਜਦੋਂ ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਸਕੂਲ ਦੇ ਵਿੱਚ ਇੱਕ ਲਿਖਿਆ ਹੋਇਆ ਕਿ ਇਸ ਸਕੂਲ ਦੇ ਵਿੱਚ ਲਾਲਾ ਲਾਜਪਤ ਰਾਏ ਜੀ ਪੜ੍ਹੇ ਹਨ, ਉਸ ਤੋਂ ਬਾਅਦ ਅਸੀਂ ਕਾਫੀ ਯਤਨ ਕੀਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲੋਂ ਪੁੱਛਣ ਲਈ, ਸ਼ਹਿਰ ਦੀਆਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਉਹਨਾਂ ਦੇ ਕੋਲੋਂ ਪੁੱਛਣ ਲਈ, ਆਲੇ ਦੁਆਲੇ ਜਿਹੜੇ ਦੁਕਾਨਦਾਰ ਹੈ ਉਹਨਾਂ ਦੇ ਕੋਲੋਂ ਪੁੱਛਣ ਲਈ, ਜਿਹੜੇ ਸਕੂਲ ਦੇ ਨਾਲ ਹੈ, ਹਰ ਪਾਸਿਓਂ ਅਸੀਂ ਭਾਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਪਤਾ ਲੱਗ ਸਕੇ ਕਿ ਲਾਲਾ ਲਾਜਪਤ ਰਾਏ ਜੀ ਦਾ ਇੱਥੇ ਪੱਥਰ ਤਾਂ ਲੱਗਿਆ ਹੋਇਆ ਕਿ ਸਕੂਲ 'ਚ ਪੜ੍ਹੇ ਹਨ, ਪਰ ਇੱਥੇ ਕਿਵੇਂ ਪੜ੍ਹੇ, ਕਿਉਂ ਰੋਪੜ 'ਚ ਆਏ, ਕੀ ਜਿਹੜਾ ਸਬੱਬ ਬਣਿਆ, ਪਰ ਕਿਸੇ ਦੇ ਕੋਲ ਕੋਈ ਜਾਣਕਾਰੀ ਨਹੀਂ ਸੀਗੀ। ਫਿਰ ਲਾਲਾ ਲਾਜਪਤ ਰਾਏ ਜੀ ਦੀ ਕਿਸੇ ਲੇਖਕ ਦੀ ਇੱਕ ਜੀਵਨੀ, ਉਹਦੇ ਵਿੱਚ ਵਿਸਤਾਰ ਦੇ ਨਾਲ ਦੱਸਿਆ ਹੋਇਆ ਸੀ ਕਿ ਜਿਹੜੇ ਲਾਲਾ ਲਾਜਪਤ ਰਾਏ ਜੀ ਦੇ ਪਿਤਾ ਜੀ ਸੀਗੇ ਉਹ ਅਧਿਆਪਕ ਸੀਗੇ ਤੇ ਬਤੌਰ ਅਧਿਆਪਕ ਜਿਹੜੀ ਉਹਨਾਂ ਦੀ ਬਦਲੀ ਹੈ ਉਹ ਰੋਪੜ ਦੀ ਹੋ ਗਈ, ਜਿਸ ਕਰਕੇ ਜਿੰਨੀ ਦੇਰ ਤੱਕ ਉਹ ਇੱਥੇ ਪੜ੍ਹਾਉਂਦੇ ਰਹੇ, ਉਨੀ ਦੇਰ ਤੱਕ ਲਾਲਾ ਲਾਜਪਤ ਰਾਏ ਜੀ ਨੇ ਆਪਣੀ ਛੇਵੀਂ ਜਮਾਤ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਰੋਪੜ ਦੇ ਵਿੱਚ ਕੀਤੀ ਹੈ। ਉਸ ਤੋਂ ਬਾਅਦ 'ਚ ਉਹਨਾਂ ਦੇ ਪਿਤਾ ਜੀ ਦੀ ਬਦਲੀ ਸ਼ਾਇਦ ਰੋਪੜ ਤੋਂ ਕਿਤੇ ਅੱਗੇ ਸ਼ਿਮਲਾ ਹੋ ਗਈ, ਉਹਨਾਂ ਨੂੰ ਉੱਥੇ ਜਾਣਾ ਪੈ ਗਿਆ, ਪਰ ਛੇਵੀਂ ਕਲਾਸ ਤੱਕ ਉਹਨਾਂ ਨੇ ਰੋਪੜ ਦੇ ਵਿੱਚ ਜਿਹੜੀ ਪੜ੍ਹਾਈ ਕੀਤੀ ਹੈ। ਤੇ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਕਬੂਲਦੇ ਹੋਏ ਤੁਰੰਤ ਅੱਜ ਲਾਲਾ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਇਸ ਸਕੂਲ ਦਾ ਨਾਮ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ ਰਾਏ ਜੀ ਪ੍ਰਾਇਮਰੀ ਸਕੂਲ ਰੱਖ ਕੇ ਰੋਪੜ ਨੂੰ ਲਾਲਾ ਲਾਜਪਤ ਰਾਏ ਜੀ ਨਾਲ ਸੰਬੰਧਿਤ ਭਾਰਤ ਦੇ ਇਤਿਹਾਸ ਦੇ ਵਿੱਚ ਅੱਜ ਵੱਡੀ ਥਾਂ ਦਿੱਤੀ ਹੈ। ਇਹਦੇ ਲਈ ਮੈਂ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਮੁੱਚੀ ਕੈਬਨਿਟ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਕਿਉਂਕਿ ਲਾਲਾ ਲਾਜਪਤ ਰਾਏ ਜੀ ਦਾ ਜਿਹੜਾ ਜਦੋਂ ਜਿਹੜਾ ਯੋਗਦਾਨ ਹੈ ਉਹ ਭਾਰਤ ਦੀ ਆਜ਼ਾਦੀ ਦੀ ਸਟਰਗਲ ਦੇ ਵਿੱਚ, ਭਾਰਤ ਦੇ ਇਤਿਹਾਸ ਦੇ ਵਿੱਚ ਉਹ ਬਹੁਤ ਵੱਡਾ ਹੈ। ਤੁਸੀਂ ਸਾਰਿਆਂ ਨੇ ਤਿੱਕੜੀ ਦਾ ਨਾਮ ਜਿਹੜਾ ਸੁਣਿਆ ਹੀ ਹੋਣਾ, ਲਾਲ ਬਾਲ ਪਾਲ, ਕਿ ਲਾਲ ਬਾਲ ਪਾਲ ਦੀ ਤਿੱਕੜੀ ਦਾ ਕਿੱਡਾ ਵੱਡਾ ਯੋਗਦਾਨ ਸੀ। ਇਸ ਤੋਂ ਬਿਨਾਂ ਲਾਲਾ ਜੀ ਨੂੰ punjab kesari ਲਾਲਾ ਲਾਜਪਤ ਰਾਏ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਉਹਨਾਂ ਦੇ ਯੋਗਦਾਨ ਕਰਕੇ, ਕਿਉਂਕਿ ਜਦੋਂ ਅੰਗਰੇਜ਼ ਹਕੂਮਤ ਨੇ ਸਾਈਮਨ ਕਮਿਸ਼ਨ ਨੂੰ ਭਾਰਤ ਭੇਜਿਆ ਰਿਪੋਰਟ ਤਿਆਰ ਕਰਨ ਲਈ ਇੱਥੋਂ ਦੇ ਹਾਲਾਤਾਂ ਬਾਰੇ, ਪਰ ਉਹਦੇ ਵਿੱਚ ਕੋਈ ਵੀ ਜਿਹੜਾ ਭਾਰਤ ਦਾ ਮੈਂਬਰ ਨਹੀਂ ਰੱਖਿਆ, ਸਾਰੇ ਆਪਣੇ ਮੈਂਬਰ ਜਿਹੜੇ ਭੇਜੇ ਤਾਂ ਕਿ ਇੱਕ ਤਰਫਾ ਰਿਪੋਰਟ ਜਿਹੜੀ ਤਿਆਰ ਕੀਤੀ ਜਾ ਸਕੇ। ਸਰ ਜੌਨ ਸਾਈਮਨ ਦੀ ਅਗਵਾਈ ਸਾਈਮਨ ਕਮਿਸ਼ਨ ਜਦੋਂ ਭੇਜਿਆ, ਉਹਦਾ ਵਿਰੋਧ ਲਾਲਾ ਜੀ ਨੇ ਗੱਜ ਵੱਜ ਕੇ ਕੀਤਾ। ਸਾਈਮਨ ਕਮਿਸ਼ਨ ਗੋ ਬੈਕ ਜਿਹੜਾ ਇਹ ਸਾਰਿਆਂ ਨੇ ਸੁਣਿਆ ਹੋਣਾ, ਸਾਰਿਆਂ ਨੇ ਪੜ੍ਹਿਆ ਹੋਣਾ, ਤੇ ਉੱਥੇ ਹੀ ਉਹਨਾਂ ਤੇ ਲਾਠੀ ਚਾਰਜ ਹੋਇਆ, ਜਿਹਦੇ ਕਰਕੇ ਲਾਲਾ ਜੀ ਲਾਲਾ ਜੀ ਦੀ ਜਿਹੜੀ ਸ਼ਹੀਦੀ ਹੋਈ। ਸੋ ਹੋਰ ਬਹੁਤ ਸਾਰੀਆਂ ਸੁਧਾਰਵਾਦੀ ਮੂਵਮੈਂਟਸ ਇਸ ਦੇਸ਼ ਦੇ ਵਿੱਚ ਚਲਾਉਣ ਦੇ ਲਈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਤੇ ਅੱਜ ਸਾਨੂੰ ਫਖਰ ਹੈ ਕਿ ਸਾਡੇ ਸ਼ਹਿਰ ਦੇ ਇਸ ਸਕੂਲ ਦੇ ਵਿੱਚ ਉਹਨਾਂ ਨੇ ਸਿੱਖਿਆ ਹਾਸਲ ਕੀਤੀ ਹੈ। ਇਹ ਜਿਹੜਾ ਸਕੂਲ ਹੈ, ਅੱਜ ਇਹਦਾ ਨਾਮ ਜਦੋਂ ਲਾਲਾ ਜੀ ਦੇ ਨਾਮ ਤੇ ਰੱਖਿਆ ਗਿਆ, ਲਾਲਾ ਲਾਜਪਤ ਰਾਏ ਜੀ ਦੇ ਨਾਮ ਤੇ ਰੱਖਿਆ ਗਿਆ, ਹੁਣ ਇਹ ਸਕੂਲ ਰੋਪੜ ਸ਼ਹਿਰ ਤੋਂ ਸਾਰੇ ਸ਼ਹਿਰ ਦੇ ਵਿੱਚ ਵੀ, ਸਾਰੇ ਜ਼ਿਲ੍ਹੇ ਦੇ ਵਿੱਚ ਵੀ, ਸਾਰੇ ਪੰਜਾਬ ਦੇ ਵਿੱਚ ਵੀ ਲਾਲਾ ਜੀ ਦੀ ਸੋਚ ਦਾ, ਦੇਸ਼ ਭਗਤੀ ਦਾ ਹੋਕਾ ਇਹ ਸਕੂਲ ਦਿੰਦਾ ਰਹੇਗਾ। ਸਾਨੂੰ ਸਭ ਨੂੰ ਇੱਥੋਂ ਇੱਕ ਚਿਣਗ ਜਿਹੜੀ ਹੈ ਲਾਲਾ ਜੀ ਦੀ ਸੋਚ ਦੇ ਅਨੁਸਾਰ ਮਿਲਦੀ ਰਹੇਗੀ, ਤੇ ਨਾਲ ਹੀ ਲਾਲਾ ਜੀ ਦਾ ਲਾਲਾ ਜੀ ਦੇ ਨਾਮ ਦੇ ਨਾਲ ਹਮੇਸ਼ਾ ਜਿਹੜਾ ਰੋਪੜ ਸ਼ਹਿਰ ਦਾ ਨਾਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਆਏਗਾ ਕਿ ਰੋਪੜ ਦੇ ਸਕੂਲ ਦੇ ਵਿੱਚ ਉਹਨਾਂ ਨੇ ਆਪਣੀ ਸਿੱਖਿਆ ਹਾਸਲ ਕੀਤੀ ਹੈ। ਤੇ ਮੈਂ ਸਿੱਖਿਆ ਮਹਿਕਮੇ ਦੀ ਪੂਰੀ ਟੀਮ ਨੂੰ ਵੀ ਬੇਨਤੀ ਕਰਦਾ ਕਿ ਇਸ ਸਕੂਲ ਵੱਲ, ਕਿਉਂਕਿ ਹੁਣ ਇਹਦਾ ਨਾਮ ਜਿਹੜਾ ਉਹ ਲਾਲਾ ਜੀ ਦੇ ਨਾਲ ਜੁੜ ਗਿਆ, ਇਸ ਕਰਕੇ ਇਸ ਸਕੂਲ ਵੱਲ ਮੈਡਮ ਜ਼ਿਲ੍ਹਾ ਸਿੱਖਿਆ ਅਫਸਰ ਜੀ ਤੇ ਸਮੁੱਚੀ ਟੀਮ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਇਸ ਸਕੂਲ ਦੇ ਅਧਿਆਪਕਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਸਕੂਲ ਦੇ ਪ੍ਰਤੀ ਤੁਹਾਡੀ ਜ਼ਿੰਮੇਵਾਰੀਆਂ ਜਿਹੜੀਆਂ ਉਹ ਹੋਰ ਜ਼ਿਆਦਾ ਵੱਧ ਗਈਆਂ। ਸੋ ਇਸ ਸਕੂਲ ਦੇ ਵੱਲ ਅਸੀਂ ਵੀ ਵਿਸ਼ੇਸ਼ ਧਿਆਨ ਦੇਵਾਂਗੇ, ਗੌਰਮੈਂਟ ਵੀ ਵਿਸ਼ੇਸ਼ ਧਿਆਨ ਦੇਵੇਗੀ ਤੇ ਤੁਸੀਂ ਵੀ ਇਸ ਸਕੂਲ ਦੇ ਵੱਲ ਵਿਸ਼ੇਸ਼ ਵਿਸ਼ੇਸ਼ ਧਿਆਨ ਦਿਓ ਤਾਂ ਕਿ ਲਾਲਾ ਜੀ ਦੇ ਨਾਮ ਵਾਲਾ ਜਿਹੜਾ ਸਕੂਲ ਹੈ ਉਹ ਵਿਸ਼ੇਸ਼ ਹੀ ਰਵੇ। ਇੱਥੇ ਖਾਸ ਤੌਰ ਤੇ ਤੁਸੀਂ ਸਾਰੇ ਧਿਆਨ ਦਿਓ। ਅੱਜ ਇਸ ਤੁਸੀਂ ਜਨਮ ਦਿਵਸ ਦੇ ਮੌਕੇ ਤੇ ਸਾਰੇ ਇੱਥੇ ਇਕੱਠੇ ਹੋਏ ਹੈ, ਸਾਰਿਆਂ ਦਾ ਤੁਹਾਡਾ ਸਭ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਲਾਲਾ ਜੀ ਨੂੰ ਯਾਦ ਕਰਨ ਲਈ ਇੱਥੇ ਇਕੱਠੇ ਹੋਏ ਆ। ਤੇ ਅਸੀਂ ਇਹ ਹੋਕਾ ਲਾਲਾ ਜੀ ਦੀ ਸੋਚ ਦਾ ਤੇ ਰੋਪੜ ਦੇ ਨਾਲ ਉਹਨਾਂ ਦੇ ਸੰਬੰਧ ਦਾ ਅਸੀਂ ਸਭ ਜਗ੍ਹਾ ਪਹੁੰਚਾਈਏ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।